ਜਿਹੜਾ ਪਲਾਸਟਿਕ ਹੈ, ਇਹ ਇਹਨੂੰ ਤੁਸੀਂ ਜ਼ਹਿਰ ਦੇ ਨਾਲ ਕੰਪੇਅਰ ਕਰ ਸਕਦੇ ਹੋ, ਇੰਨਾ ਘਾਤਕ ਹੈ ਇਹ। ਔਰ ਜਿੰਨਾ ਜਿੰਨਾ ਇਹਦਾ ਯੂਜ਼ ਹੋ ਰਿਹਾ, ਇਹੋ ਇਹੋ ਜਿਹੇ ਇਹਦੇ ਇਫੈਕਟਸ ਬਾਡੀ ਵਿੱਚ ਆ ਰਹੇ ਨੇ, ਇਨਵਾਇਰਨਮੈਂਟ 'ਚ ਆ ਰਹੇ ਨੇ, ਡਾਇਰੈਕਟਲੀ ਆ ਰਹੇ, ਇਨਡਾਇਰੈਕਟਲੀ ਆ ਰਹੇ ਨੇ। ਅਗਰ ਤੁਸੀਂ ਕੋਈ ਵੀ ਫੂਡ ਆਈਟਮ ਹੈਗਾ, ਖਾਣੇ ਦੀ ਚੀਜ਼ ਹੈਗਾ, ਉਸ ਨੂੰ ਤੁਸੀਂ ਪਲਾਸਟਿਕ 'ਚ ਰੱਖਿਆ, ਜਿਹੜੇ ਸਾਰੇ ਰੱਖਦੇ ਨੇ, ਉਹਨੂੰ ਤੁਸੀਂ ਮਾਈਕ੍ਰੋਵੇਵ 'ਚ ਹੀਟ ਕਰਦੇ ਹੋ ਜਾਂ ਕਿਸੇ ਜਗ੍ਹਾ ਹੀਟ ਕਰਦੇ ਹੋ, ਉਹਦੇ ਜਿਹੜੇ ਪਾਰਟੀਕਲਸ ਨੇ ਉਹ ਫੂਡ ਦੇ ਵਿੱਚ ਚਲੇ ਜਾਂਦੇ ਨੇ। ਔਰ ਇਹ ਜਿਹੜਾ ਤੁਹਾਡਾ ਪਲਾਸਟਿਕ ਹੈਗਾ, ਇਹ ਸੌ ਸੌ ਸਾਲ ਵੀ ਜਿਹੜਾ ਹੈਗਾ ਧਰਤੀ ਤੋਂ ਬਾਹਰ ਨਹੀਂ ਜਾਂਦਾ। ਸੋ ਇਹ ਇਹ ਡਿਗਰੇਡ ਹੀ ਨਹੀਂ ਹੁੰਦਾ। ਸੋ ਇਹਦੇ ਨਾਲ ਉਹ ਬਾਡੀ ਵਿੱਚ ਜਾਏਗਾ ਤੇ ਉਹ ਕੈਂਸਰ ਵੀ ਕਰਦਾ ਹੈ। ਉਸ ਤੋਂ ਬਾਅਦ ਹਾਰਮੋਨਸ ਜਿਹੜੇ ਹੈਗੇ ਨੇ, ਉਹਨਾਂ ਨੂੰ ਇਹ ਡਿਸਟਰਬ ਕਰਦਾ ਹੈ। ਇਹਦਾ ਇਹੋ ਜਿਹਾ ਇਫੈਕਟ ਹੈ ਜਿਹੜਾ ਈਸਟ੍ਰੋਜਨ ਦਾ ਇਫੈਕਟ ਹੁੰਦਾ ਹੈ। ਸੋ ਹਾਰਮੋਨਲ ਚੇਂਜ ਇਹਦੇ ਨਾਲ ਹੋ ਜਾਂਦੀ ਹੈ। ਕਈ ਤਰ੍ਹਾਂ ਦੀਆਂ ਜਿਹੜੀਆਂ ਪ੍ਰੋਬਲਮ ਹੈਗੀਆਂ, ਰੈਸਪੀਰੇਟਰੀ ਪ੍ਰੋਬਲਮ ਹੋ ਜਾਂਦੀ ਹੈ, ਇਹ ਇਹ ਬ੍ਰੇਨ ਨੂੰ ਵੀ ਇਫੈਕਟ ਕਰਦਾ ਹੈ। ਸੋ ਇਹ ਜਿਹੜਾ ਹੈਗਾ, ਮੈਂ ਸਮਝਦਾ ਕਿ ਵੀ ਇਸ ਤੋਂ ਜ਼ਿਆਦਾ ਹੋਰ ਕੋਈ ਇਨਵਾਇਰਨਮੈਂਟ ਨੂੰ ਪੋਲਿਊਟ ਕਰਨ ਵਾਲੀ ਜਿਹੜੀ ਪਦਾਰਥ ਹੈ, ਉਹ ਹੈ ਨਹੀਂ ਅੱਜ ਦੇ ਦਿਨ 'ਚ।
ਇਹਦੇ।